ਕੈਨੇਡਾ ਦੇ ਟੋਰਾਂਟੋ ਸ਼ਹਿਰ ਵਿੱਚ, ਜਿੱਥੇ ਸਰਦੀਆਂ ਦੀ ਠੰਢ ਹੱਡੀਆਂ ਤੱਕ ਵਿੰਨ੍ਹ ਜਾਂਦੀ ਹੈ, ਬਰਫ਼ੀਲੇ ਰਸਤੇ ਤੇ ਚਿੱਟੇ ਚਾਨਣ ਵਾਲੀਆਂ ਰਾਤਾਂ ਵਿੱਚ ਇੱਕ ਪੰਜਾਬੀ ਫੈਮਿਲੀ ਰਹਿੰਦੀ ਸੀ। ਫਾਦਰ ਰਣਜੀਤ ਸਿੰਘ, ਮਾਂ ਕੁਲਵੰਤ ਕੌਰ ਤੇ ਉਹਨਾਂ ਦੇ ਜੁੜਵਾ ਪੁੱਤਰ ਹਰਪ੍ਰੀਤ ਤੇ ਗੁਰਪ੍ਰੀਤ। ਉਹ ਦੋਵੇਂ ਭਰਾ ਇੱਕੋ ਜਿਹੇ ਸੀ, ਉੱਚੇ ਕੱਦ, ਗੋਰੇ ਰੰਗ, ਕਾਲੀਆਂ ਅੱਖਾਂ ਤੇ ਵਾਲਾਂ ਵਿੱਚ ਉਹੀ ਸਟਾਈਲ। ਲੋਕਾਂ ਨੂੰ ਅਕਸਰ ਗਲਤੀ ਨਾਲ ਉਹਨਾਂ 'ਚ ਭੁਲੇਖਾ ਲੱਗ ਜਾਂਦਾ ਸੀ, ਪਰ ਉਹਨਾਂ ਦੇ ਜੀਵਨ ਵਿੱਚ ਫ਼ਰਕ ਸੀ। ਹਰਪ੍ਰੀਤ ਵਿਆਹਿਆ ਹੋਇਆ ਸੀ। ਉਹਨੇ ਤਿੰਨ ਸਾਲ ਪਹਿਲਾਂ ਸੰਦੀਪ ਨਾਲ ਵਿਆਹ ਕੀਤਾ ਸੀ। ਸੰਦੀਪ ਇੱਕ ਸੋਹਣੀ ਤੇ ਸਮਝਦਾਰ ਔਰਤ ਸੀ, ਜੋ ਪੰਜਾਬ ਤੋਂ ਆ ਕੇ ਕੈਨੇਡਾ ਵਿੱਚ ਸੈਟਲ ਹੋ ਗਈ ਸੀ। ਉਹ ਨਰਸ ਵਜੋਂ ਕੰਮ ਕਰਦੀ ਸੀ ਤੇ ਘਰ ਨੂੰ ਵੀ ਚੰਗੀ ਤਰ੍ਹਾਂ ਸੰਭਾਲਦੀ। ਗੁਰਪ੍ਰੀਤ ਕੁਆਰਾ ਸੀ। ਉਹ ਇੱਕ ਟਰੱਕ ਡਰਾਈਵਰ ਵਜੋਂ ਕੰਮ ਕਰਦਾ ਸੀ ਅਤੇ ਅਕਸਰ ਲੰਮੀਆਂ ਟ੍ਰਿਪਾਂ 'ਤੇ ਜਾਂਦਾ ਰਹਿੰਦਾ ਸੀ, ਪਰ ਘਰ ਵਿੱਚ ਰਹਿਣ ਵੇਲੇ ਉਹ ਹਰਪ੍ਰੀਤ ਨਾਲ ਬਹੁਤ ਨੇੜੇ ਰਹਿੰਦਾ ਸੀ। ਉਹਨਾਂ ਦਾ ਰਿਸ਼ਤਾ ਭਰਾਵਾਂ ਵਾਲਾ ਨਹੀਂ, ਸਗੋਂ ਦੋਸਤਾਂ ਵਰਗਾ ਸੀ। ਇੱਕ ਵਾਰ ਸਰਦੀਆਂ ਦੀ ਇੱਕ ਠੰਡੀ ਰਾਤ ਸੀ। ਬਾਹਰ ਬਰਫ਼ ਪੈ ਰਹੀ ਸੀ ਤੇ ਘਰ ਵਿੱਚ ਫਾਇਰਪਲੇਸ ਚੱਲ ਰਹੀ ਸੀ। ਹਰਪ੍ਰੀਤ ਨੂੰ ਆਪਣੇ ਕੰਮ ਕਰਕੇ ਰਾਤ ਨੂੰ ਲੇਟ ਆਉਣਾ ਸੀ। ਉਹ ਇੱਕ I T company ਵਿੱਚ ਨਾਈਟ ਸ਼ਿਫਟ ਕਰਦਾ ਸੀ। ਸੰਦੀਪ ਘਰ ਵਿੱਚ ਇਕੱਲੀ ਸੀ। ਮੰਮੀ-ਡੈਡੀ ਆਪਣੇ ਕਮਰੇ ਵਿੱਚ ਸੌਂ ਚੁੱਕੇ ਸੀ। ਗੁਰਪ੍ਰੀਤ ਘਰੇ ਸੀ, ਪਰ ਉਹ ਵੀ ਆਪਣੇ ਕਮਰੇ ਵਿੱਚ ਬੈਠਾ ਟੀਵੀ ਵੇਖ ਰਿਹਾ ਸੀ। ਕੁਝ ਸਮੇਂ ਬਾਅਦ ਗੁਰਪ੍ਰੀਤ ਬਾਹਰ ਗਿਆ ਤੇ ਅਚਾਨਕ ਘਰ ਦੀ ਡੋਰਬੈੱਲ ਵੱਜੀ। ਸੰਦੀਪ ਨੇ ਸੋਚਿਆ ਕਿ ਹਰਪ੍ਰੀਤ ਆ ਗਿਆ ਹੋਣਾ ਆ ਤੇ ਉਹ ਰਸੋਈ ਵਿੱਚੋਂ ਨਿਕਲ ਕੇ ਦਰਵਾਜ਼ਾ ਖੋਲ੍ਹਣ ਗਈ। ਬਾਹਰ ਖੜ੍ਹਾ ਆਦਮੀ ਹਰਪ੍ਰੀਤ ਵਾਂਗ ਲੱਗ ਰਿਹਾ ਸੀ। ਉਹੀ ਕੋਟ, ਉਹੀ ਮਫਲਰ ਤੇ ਚਿਹਰੇ 'ਤੇ ਉਹੀ ਮੁਸਕਰਾਹਟ। ਉਹ ਕਹਿੰਦਾ, "ਹੈਲੋ ਜਾਨੂ, ਮੈਂ ਠੰਡ ਵਿੱਚ ਬਹੁਤ ਲੇਟ ਹੋ ਗਿਆ ਆਂ, ਆ ਜਾਂ ਅੰਦਰ?" ਸੰਦੀਪ ਨੇ ਕਿਹਾ, "ਹਾਂ" ਤੇ ਉਹਨੂੰ ਅੰਦਰ ਬੁਲਾ ਲਿਆ। ਪਰ ਉਹ ਹਰਪ੍ਰੀਤ ਨਹੀਂ ਸੀ, ਗੁਰਪ੍ਰੀਤ ਸੀ। ਉਹਨੇ ਹਰਪ੍ਰੀਤ ਵਾਂਗ ਕੱਪੜੇ ਪਾਏ ਹੋਏ ਸੀ ਅਤੇ ਉਹ ਜਾਣਦਾ ਸੀ ਕਿ ਹਰਪ੍ਰੀਤ ਰਾਤ ਨੂੰ ਲੇਟ ਆਉਂਦਾ ਏ। ਗੁਰਪ੍ਰੀਤ ਨੇ ਬਿਨਾਂ ਕੁਝ ਕਹੇ ਸੰਦੀਪ ਨੂੰ ਗਲੇ ਲਾ ਲਿਆ। ਉਹਦੀਆਂ ਬਾਹਾਂ ਵਿੱਚ ਗਰਮੀ ਸੀ ਅਤੇ ਸੰਦੀਪ ਨੂੰ ਇੱਕ ਅਜੀਬ ਖਿੱਚ ਮਹਿਸੂਸ ਹੋਈ। ਉਹ ਪੁੱਛਣ ਲੱਗੀ, "ਤੁਸੀਂ ਅੱਜ ਜਲਦੀ ਆ ਗਏ? ਕੰਮ ਤੋਂ ਛੁੱਟੀ ਮਿਲ ਗਈ?" ਗੁਰਪ੍ਰੀਤ ਨੇ ਹੱਸ ਕੇ ਕਿਹਾ, "ਹਾਂ ਜਾਨ, ਅੱਜ ਜਲਦੀ ਕੰਮ ਖ਼ਤਮ ਹੋ ਗਿਆ। ਮੈਂ ਸੋਚਿਆ ਚੱਲ ਰਾਤ ਨੂੰ ਥੋੜ੍ਹਾ ਟਾਈਮ ਸਪੈਂਡ ਕਰੀਏ।" ਉਹ ਦੋਵੇਂ ਬੈੱਡਰੂਮ ਵਿੱਚ ਚਲੇ ਗਏ। ਬਾਹਰ ਬਰਫ਼ ਦੀ ਆਵਾਜ਼ ਤੇ ਠੰਡੀ ਹਵਾ ਦੀ ਆਵਾਜ਼ ਆ ਰਹੀ ਸੀ। ਗੁਰਪ੍ਰੀਤ ਨੇ ਸੰਦੀਪ ਨੂੰ ਪਿਆਰ ਕੀਤਾ ਅਤੇ ਉਹ ਵੀ ਉਹਦੇ 'ਚ ਖੋ ਗਈ, ਪਰ ਕੁਝ ਤਾਂ ਅਜੀਬ ਸੀ। ਹਰਪ੍ਰੀਤ ਦਾ ਪਿਆਰ ਕਰਨ ਵਾਲਾ ਤਰੀਕਾ ਥੋੜ੍ਹਾ ਵੱਖਰਾ ਹੁੰਦਾ ਸੀ, ਵਧੇਰੇ ਨਰਮ ਤੇ ਸਹਿਜ। ਗੁਰਪ੍ਰੀਤ ਦੇ ਵਿੱਚ ਇੱਕ ਜਨੂੰਨ ਸੀ, ਇੱਕ ਅੱਗ ਜਿਹੀ। ਸੰਦੀਪ ਨੂੰ ਸ਼ੱਕ ਹੋਇਆ, ਪਰ ਉਹਨੇ ਜਾਣ-ਬੁੱਝ ਕੇ ਅਣਜਾਣ ਬਣੀ ਰਹਿਣਾ ਚਾਹਿਆ। ਉਹ ਜਾਣਦੀ ਸੀ ਕਿ ਗੁਰਪ੍ਰੀਤ ਅਕਸਰ ਹਰਪ੍ਰੀਤ ਦੇ ਕੱਪੜੇ ਪਾ ਲੈਂਦਾ ਏ, ਪਰ ਅੱਜ ਉਹ ਜ਼ਿਆਦਾ ਨੇੜੇ ਆ ਗਿਆ ਸੀ। ਰਾਤ ਬੀਤੀ ਤੇ ਉਹਨਾਂ ਨੇ ਇੱਕ ਦੂਜੇ ਨਾਲ ਸਮਾਂ ਬਿਤਾਇਆ, ਜੋ ਕਿ ਰੋਮਾਂਸ ਨਾਲ ਭਰਿਆ ਹੋਇਆ ਸੀ, ਪਰ ਛੁਪੇ ਹੋਏ ਰਾਜ਼ ਨਾਲ। ਸਵੇਰ ਨੂੰ ਜਦੋਂ ਅਸਲੀ ਹਰਪ੍ਰੀਤ ਘਰ ਆਇਆ ਤਾਂ ਗੁਰਪ੍ਰੀਤ ਪਹਿਲਾਂ ਹੀ ਆਪਣੇ ਕਮਰੇ ਵਿੱਚ ਵਾਪਸ ਚਲਾ ਗਿਆ ਸੀ। ਸੰਦੀਪ ਨੇ ਕੁਝ ਨਹੀਂ ਕਿਹਾ, ਪਰ ਉਸ ਦੇ ਮਨ ਵਿੱਚ ਇੱਕ ਗਿਲਟੀ ਫੀਲਿੰਗ ਸੀ। ਉਹ ਜਾਣ ਕੇ ਵੀ ਅਣਜਾਣ ਬਣੀ ਰਹੀ ਸੀ। ਘਰਦਿਆਂ ਨੂੰ ਕੁਝ ਵੀ ਸ਼ੱਕ ਨਹੀਂ ਹੋਇਆ। ਮਾਂ-ਪਿਓ ਨੂੰ ਲੱਗਦਾ ਕਿ ਸਭ ਠੀਕ ਚੱਲ ਰਿਹਾ ਹੈ ਅਤੇ ਹਰਪ੍ਰੀਤ ਵੀ ਆਪਣੇ ਰੂਟੀਨ ਵਿੱਚ ਰੁੱਝਿਆ ਰਿਹਾ। ਕੁਝ ਦਿਨਾਂ ਬਾਅਦ ਸਰਦੀਆਂ ਦੀ ਇੱਕ ਹੋਰ ਰਾਤ ਆਈ, ਜਦੋਂ ਹਰਪ੍ਰੀਤ ਨੂੰ ਫਿਰ ਲੇਟ ਹੋਣਾ ਸੀ। ਗੁਰਪ੍ਰੀਤ ਨੇ ਫਿਰ ਉਹੀ ਖੇਡ ਖੇਡੀ। ਇਸ ਵਾਰ ਸੰਦੀਪ ਨੂੰ ਪੂਰਾ ਯਕੀਨ ਹੋ ਗਿਆ। ਉਹਨੇ ਗੁਰਪ੍ਰੀਤ ਦੇ ਗੱਲ੍ਹ 'ਤੇ ਇੱਕ ਛੋਟੀ ਜਿਹੀ ਨਿਸ਼ਾਨੀ ਵੇਖੀ, ਇੱਕ ਛੋਟਾ ਜਿਹਾ ਤਿਲ ਜੋ ਹਰਪ੍ਰੀਤ ਦੀ ਗੱਲ੍ਹ 'ਤੇ ਨਹੀਂ ਸੀ। ਪਰ ਉਹਨੇ ਅੱਖਾਂ ਬੰਦ ਕਰ ਲਈਆਂ ਅਤੇ ਜਾਣ-ਬੁੱਝ ਕੇ ਮਜ਼ੇ ਲੈਣ ਲੱਗ ਪਈ। ਗੁਰਪ੍ਰੀਤ ਨੂੰ ਵੀ ਪਤਾ ਸੀ ਕਿ ਸੰਦੀਪ ਜਾਣਦੀ ਹੈ, ਪਰ ਉਹ ਵੀ ਚੁੱਪ ਰਿਹਾ। ਉਹਨਾਂ ਵਿਚਕਾਰ ਇੱਕ ਰਾਜ਼ ਬਣ ਗਿਆ, ਇੱਕ ਅਜੀਬ ਰੋਮਾਂਸ ਜੋ ਛੁਪੇ ਹੋਏ ਗਿਲਟ ਨਾਲ ਭਰਿਆ ਸੀ। ਇਹ ਰਾਜ਼ ਹੋਰ ਗਹਿਰਾ ਹੁੰਦਾ ਗਿਆ, ਕਿਉਂਕਿ ਉਹ ਦੋਵੇਂ ਇਹਨੂੰ ਆਪਣੇ ਅੰਦਰ ਲੁਕਾਈ ਰੱਖਦੇ ਰਹੇ, ਬਿਨਾਂ ਕਿਸੇ ਨੂੰ ਦੱਸੇ। ਘਰ ਵਿੱਚ ਸਭ ਕੁਝ ਨਾਰਮਲ ਲੱਗ ਰਿਹਾ ਸੀ। ਮਾਂ ਰਸੋਈ ਵਿੱਚ ਰੁੱਝੀ ਰਹਿੰਦੀ, ਡੈਡੀ ਆਪਣੇ ਕੰਮ ਵਿੱਚ ਅਤੇ ਹਰਪ੍ਰੀਤ ਆਪਣੀ ਨਾਈਟ ਸ਼ਿਫਟ ਵਿੱਚ। ਕਿਸੇ ਨੂੰ ਵੀ ਕੋਈ ਸ਼ੱਕ ਨਹੀਂ ਹੋਇਆ। ਇੱਕ ਦਿਨ ਸਰਦੀਆਂ ਦੇ ਬਾਜ਼ਾਰ ਵਿੱਚ, ਜਿੱਥੇ ਕ੍ਰਿਸਮਸ ਦੀਆਂ ਲਾਈਟਾਂ ਚਮਕ ਰਹੀਆਂ ਸੀ, ਸੰਦੀਪ ਅਤੇ ਗੁਰਪ੍ਰੀਤ ਇੱਕ ਦੂਜੇ ਨੂੰ ਮਿਲੇ। ਹਰਪ੍ਰੀਤ ਕੰਮ 'ਤੇ ਸੀ। ਉਹਨਾਂ ਨੇ ਕੌਫੀ ਪੀਤੀ ਅਤੇ ਗੱਲਾਂ ਕੀਤੀਆਂ। ਗੁਰਪ੍ਰੀਤ ਉਹਨੂੰ ਪੁੱਛਣ ਲੱਗਾ ਕਿ ਤੁਸੀਂ ਜਾਣਦੇ ਹੋ ਨਾ ਕਿ ਮੈਂ ਕੌਣ ਹਾਂ? ਸਿਮਰਨ ਨੇ ਹੱਸ ਕੇ ਕਿਹਾ, ਹਾਂ, ਪਰ ਇਹ ਰਾਜ਼ ਸਾਡੇ ਵਿਚਕਾਰ ਹੀ ਹੈ। ਪਰ ਇਹ ਗਲਤ ਹੈ ਗੁਰਪ੍ਰੀਤ, ਜੇ ਹਰਪ੍ਰੀਤ ਨੂੰ ਪਤਾ ਲੱਗ ਗਿਆ ਤਾਂ ਕੰਮ ਖਰਾਬ ਹੋਊ। ਗੁਰਪ੍ਰੀਤ ਨੇ ਉਹਦਾ ਹੱਥ ਫੜ ਕੇ ਕਿਹਾ, ਉਹ ਮੇਰਾ ਭਰਾ ਹੈ, ਪਰ ਤੁਸੀਂ ਮੇਰੀ ਜਾਨ ਹੋ। ਮੈਂ ਤੁਹਾਨੂੰ ਪਿਆਰ ਕਰਦਾ ਹਾਂ ਸੰਦੀਪ। ਉਹਨਾਂ ਵਿਚਕਾਰ ਰੋਮਾਂਸ ਵੱਧ ਗਿਆ, ਪਰ ਗਿਲਟ ਵੀ। ਸੰਦੀਪ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਉਹ ਹਰਪ੍ਰੀਤ ਨੂੰ ਧੋਖਾ ਦੇ ਰਹੀ ਸੀ, ਪਰ ਗੁਰਪ੍ਰੀਤ ਨਾਲ ਵੀ ਉਹਨੂੰ ਖੁਸ਼ੀ ਮਿਲ ਰਹੀ ਸੀ। ਰਾਜ਼ ਨੂੰ ਗਹਿਰਾ ਰੱਖਣ ਲਈ ਉਹ ਦੋਵੇਂ ਹੋਰ ਸਾਵਧਾਨ ਹੋ ਗਏ। ਮੈਸੇਜ ਵਿੱਚ ਕੋਡ ਵਰਤਦੇ ਤੇ ਮਿਲਣ ਵੇਲੇ ਘਰ ਤੋਂ ਦੂਰ ਜਾਂਦੇ। ਇੱਕ ਵਾਰ ਵੀਕਐਂਡ 'ਤੇ, ਜਦੋਂ ਹਰਪ੍ਰੀਤ ਦੀ ਲੰਮੀ ਸ਼ਿਫਟ ਸੀ ਅਤੇ ਮੰਮੀ-ਡੈਡੀ ਘਰ ਰਹਿਣ ਵਾਲੇ ਸੀ, ਗੁਰਪ੍ਰੀਤ ਨੇ ਸਿਮਰਨ ਨੂੰ ਇੱਕ ਸਫ਼ਰ 'ਤੇ ਲੈ ਜਾਣ ਦਾ ਪਲਾਨ ਬਣਾਇਆ। ਉਹ ਦੋਵੇਂ ਟੋਰਾਂਟੋ ਤੋਂ ਥੋੜ੍ਹੀ ਦੂਰ ਨਿਆਗਰਾ ਫਾਲਜ਼ ਵੱਲ ਨਿਕਲ ਗਏ। ਸਰਦੀਆਂ ਵਿੱਚ ਉੱਥੇ ਬਰਫ਼ ਨਾਲ ਢੱਕੇ ਝਰਨੇ ਤੇ ਠੰਡੀ ਹਵਾ ਵਿੱਚ ਘੁੰਮਣਾ ਇੱਕ ਰੋਮਾਂਟਿਕ ਆਈਡੀਆ ਲੱਗ ਰਿਹਾ ਸੀ। ਸਿਮਰਨ ਨੇ ਘਰ 'ਚ ਕਿਹਾ ਕਿ ਉਹ ਆਪਣੀ ਫਰੈਂਡ ਨਾਲ ਘੁੰਮਣ ਜਾ ਰਹੀ ਹੈ ਤੇ ਗੁਰਪ੍ਰੀਤ ਨੇ ਕਿਹਾ ਕਿ ਉਹ ਟਰੱਕ 'ਤੇ ਲੋਡ ਲੈ ਕੇ ਜਾ ਰਿਹਾ ਹੈ। ਕਿਸੇ ਨੂੰ ਕੋਈ ਸ਼ੱਕ ਨਹੀਂ ਹੋਇਆ। ਨਿਆਗਰਾ ਵਿੱਚ ਉਹ ਦੋਵੇਂ ਬਰਫ਼ ਵਿੱਚ ਟਹਿਲੇ, ਉਹ ਵੀ ਹੱਥ ਵਿੱਚ ਹੱਥ ਫੜ ਕੇ। ਠੰਡੀ ਹਵਾ ਵਿੱਚ ਉਹਨਾਂ ਨੇ ਗਰਮ ਕੌਫੀ ਪੀਤੀ ਅਤੇ ਝਰਨੇ ਦੇ ਨੇੜੇ ਬੈਠ ਕੇ ਗੱਲਾਂ ਕੀਤੀਆਂ। ਸੰਦੀਪ ਨੇ ਕਿਹਾ, ਇਹ ਪਲ ਮੈਨੂੰ ਭੁੱਲ ਨਹੀਂ ਸਕਦੇ, ਪਰ ਉਹਦੇ ਅੰਦਰ ਦੇ ਗਿਲਟ ਨੇ ਉਹਨੂੰ ਝੰਜੋੜ ਲਿਆ।
ਗੁਰਪ੍ਰੀਤ ਨੇ ਉਸ ਨੂੰ ਗਲੇ ਨਾਲ ਲਾ ਕੇ ਕਿਹਾ, "ਸਾਡਾ ਰਾਜ਼ ਸੁਰੱਖਿਅਤ ਹੈ ਜਾਨ, ਬਸ ਇਸ ਨੂੰ ਗਹਿਰਾ ਰੱਖੀਏ।" ਉਹ ਦੋਵੇਂ ਉੱਥੇ ਇੱਕ ਛੋਟੇ ਜਿਹੇ ਹੋਟਲ ਵਿੱਚ ਰਹੇ, ਜਿੱਥੇ ਰਾਤ ਨੂੰ ਬਰਫ਼ੀਲਾ ਨਜ਼ਾਰਾ ਅਤੇ ਉਹਨਾਂ ਦਾ ਰੋਮਾਂਸ ਹੋਰ ਵੱਧ ਗਿਆ। ਪਰ ਵਾਪਸ ਆ ਕੇ ਸੰਦੀਪ ਨੂੰ ਦੁੱਖ ਹੋਇਆ ਕਿ ਉਹ ਆਪਣੇ ਪਤੀ ਨੂੰ ਧੋਖਾ ਦੇ ਰਹੀ ਸੀ ਤੇ ਇਹ ਰਾਜ਼ ਉਹਨੂੰ ਅੰਦਰੋਂ-ਅੰਦਰੀ ਖਾਈ ਜਾ ਰਿਹਾ ਸੀ। ਖੁਸ਼ੀ ਦੇ ਪਲਾਂ ਵਿੱਚ ਵੀ ਗਿਲਟ ਨੇ ਉਹਨੂੰ ਨਹੀਂ ਛੱਡਿਆ। ਘਰ ਵਿੱਚ ਵਾਪਸ ਆ ਕੇ ਸਭ ਕੁਝ ਨਾਰਮਲ ਲੱਗ ਰਿਹਾ ਸੀ। ਸੰਦੀਪ ਦੀ ਸੱਸ ਨੇ ਸੰਦੀਪ ਨੂੰ ਪੁੱਛਿਆ, "ਬੇਟਾ, ਘੁੰਮ ਕੇ ਆਈ ਐਂ, ਠੀਕ ਤਾਂ ਹੈ ਨਾ?" ਸੰਦੀਪ ਨੇ ਮੁਸਕਰਾ ਕੇ ਕਿਹਾ, "ਹਾਂ ਮੰਮੀ ਜੀ, ਬਹੁਤ ਮਜ਼ਾ ਆਇਆ।" ਪਰ ਅੰਦਰੋਂ ਉਹ ਟੁੱਟ ਰਹੀ ਸੀ। ਗੁਰਪ੍ਰੀਤ ਨੂੰ ਵੀ ਪਛਤਾਵਾ ਹੋਇਆ, ਪਰ ਉਹ ਸੰਦੀਪ ਨੂੰ ਛੱਡ ਨਹੀਂ ਸਕਦਾ ਸੀ। ਰਾਜ਼ ਹੋਰ ਗਹਿਰਾ ਹੋ ਗਿਆ। ਉਹ ਦੋਵੇਂ ਹੁਣ ਘਰ ਵਿੱਚ ਵੀ ਛੁਪੀਆਂ ਹੋਈਆਂ ਨਜ਼ਰਾਂ ਨਾਲ ਮਿਲਦੇ ਤੇ ਬਾਹਰ ਘੁੰਮਣ ਦੇ ਬਹਾਨੇ ਬਣਾਉਂਦੇ। ਪਰ ਇਹ ਰਾਜ਼ ਕਿੰਨਾ ਚਿਰ ਛੁਪਿਆ ਰਹਿਣ ਵਾਲਾ ਸੀ? ਫੈਮਿਲੀ ਵਿੱਚ ਡਰਾਮਾ ਅਜੇ ਛੁਪਿਆ ਹੋਇਆ ਸੀ, ਪਰ ਉਹ ਕਿਸੇ ਵੀ ਵੇਲੇ ਫਟ ਸਕਦਾ ਸੀ। ਨਿਆਗਰਾ ਫਾਲਜ਼ ਤੋਂ ਵਾਪਸ ਆ ਕੇ ਸੰਦੀਪ ਦੇ ਮਨ ਵਿੱਚ ਇੱਕ ਅਜੀਬ ਉਲਝਣ ਬਣ ਗਈ। ਬਾਹਰ ਸਰਦੀਆਂ ਦੀ ਠੰਢ ਵੱਧ ਰਹੀ ਸੀ, ਟੋਰਾਂਟੋ ਦੇ ਰਸਤੇ ਬਰਫ਼ ਨਾਲ ਢਕੇ ਪਏ ਸੀ ਤੇ ਘਰ ਵਿੱਚ ਫਾਇਰਪਲੇਸ ਦੀ ਗਰਮੀ ਵਿੱਚ ਵੀ ਉਹਨੂੰ ਚੈਨ ਨਹੀਂ ਮਿਲ ਰਿਹਾ ਸੀ। ਗੁਰਪ੍ਰੀਤ ਨਾਲ ਬਿਤਾਏ ਪਲ ਉਹਨੂੰ ਯਾਦ ਆ ਰਹੇ ਸੀ, ਉਹ ਜਨੂੰਨ, ਉਹ ਅੱਗ ਵਰਗੀ ਖਿੱਚ। ਪਰ ਘਰ ਵਿੱਚ ਹਰਪ੍ਰੀਤ ਨਾਲ ਰਹਿਣਾ ਉਹਦੇ ਲਈ ਰੂਟੀਨ ਵਾਂਗ ਬਣ ਗਿਆ ਸੀ। ਉਹ ਜਾਣਦੀ ਸੀ ਕਿ ਇਹ ਗਲਤ ਹੈ, ਪਰ ਗੁਰਪ੍ਰੀਤ ਨਾਲ ਉਹ ਖੁਸ਼ੀ ਜੋ ਉਹਨੂੰ ਮਿਲ ਰਹੀ ਸੀ, ਉਹ ਹਰਪ੍ਰੀਤ ਨਾਲ ਨਹੀਂ ਸੀ ਮਹਿਸੂਸ ਹੋ ਰਹੀ। ਰਾਜ਼ ਅਜੇ ਵੀ ਉਹਨਾਂ ਦੋਵਾਂ ਵਿਚਕਾਰ ਛੁਪਿਆ ਹੋਇਆ ਸੀ ਤੇ ਘਰ ਦੇ, ਮਤਲਬ ਸੰਦੀਪ ਦੇ ਸੱਸ-ਸਹੁਰਾ, ਆਪਣੀ ਰੂਟੀਨ ਵਿੱਚ ਰੁੱਝੇ ਹੋਏ ਸੀ, ਉਹ ਵੀ ਬਿਨਾਂ ਕਿਸੇ ਸ਼ੱਕ ਦੇ। ਉਹ ਅਕਸਰ ਰਸੋਈ ਵਿੱਚ ਗੱਲਾਂ ਕਰਦੇ, ਪਰ ਸੰਦੀਪ ਦੀ ਅੰਦਰੂਨੀ ਤੜਪ ਨੂੰ ਨਹੀਂ ਸਮਝ ਸਕਦੇ ਸੀ। ਇੱਕ ਦਿਨ ਰਾਤ ਨੂੰ ਹਰਪ੍ਰੀਤ ਜਲਦੀ ਘਰ ਆ ਗਿਆ। ਉਹਨੂੰ ਨਾਈਟ ਸ਼ਿਫਟ ਤੋਂ ਛੁੱਟੀ ਮਿਲ ਗਈ ਸੀ ਤੇ ਉਹ ਥੱਕਿਆ ਹੋਇਆ ਲੱਗ ਰਿਹਾ ਸੀ। ਬਾਹਰ ਬਰਫ਼ੀਲਾ ਤੂਫ਼ਾਨ ਆ ਰਿਹਾ ਸੀ, ਇਸ ਲਈ ਉਹ ਘਰ ਵਿੱਚ ਰਹਿਣਾ ਚਾਹੁੰਦਾ ਸੀ। ਸੰਦੀਪ ਰਸੋਈ ਵਿੱਚ ਡਿਨਰ ਬਣਾ ਰਹੀ ਸੀ ਜਦੋਂ ਹਰਪ੍ਰੀਤ ਨੇ ਉਹਨੂੰ ਪਿੱਛੋਂ ਗਲੇ ਲਾ ਲਿਆ ਤੇ ਕਹਿੰਦਾ, "ਜਾਨੂ, ਅੱਜ ਥੋੜ੍ਹਾ ਟਾਈਮ ਸਪੈਂਡ ਕਰੀਏ, ਬਹੁਤ ਦਿਨ ਹੋ ਗਏ ਨੇੜੇ ਨਹੀਂ ਆਏ।" ਉਹਨੇ ਬੜੀ ਨਰਮੀ ਨਾਲ ਕਿਹਾ ਸੀ ਤੇ ਸੰਦੀਪ ਨੇ ਵੀ ਅੱਗੋਂ ਮੁਸਕਰਾ ਕੇ ਹਾਂ ਕਹਿ ਦਿੱਤੀ, ਪਰ ਉਸਦੇ ਮਨ ਵਿੱਚ ਗੁਰਪ੍ਰੀਤ ਦੀ ਯਾਦ ਆ ਗਈ। ਉਹ ਦੋਵੇਂ ਬੈੱਡਰੂਮ ਵਿੱਚ ਚਲੇ ਗਏ। ਹਰਪ੍ਰੀਤ ਉਹਨੂੰ ਪਿਆਰ ਕਰਨ ਲੱਗ ਪਿਆ। ਉਹਦੇ ਵਾਲਾਂ ਵਿੱਚ ਉਂਗਲਾਂ ਫੇਰੀਆਂ ਤੇ ਹੌਲੀ-ਹੌਲੀ ਰੋਮਾਂਟਿਕ ਮੂਡ ਬਣਾਇਆ। ਉਹ ਨਰਮ ਸੀ, ਸਹਿਜ ਸੀ, ਜਿਵੇਂ ਹਮੇਸ਼ਾ ਹੁੰਦਾ ਸੀ। ਪਰ ਸੰਦੀਪ ਨੂੰ ਉਹ ਜਨੂੰਨ ਨਹੀਂ ਮਹਿਸੂਸ ਹੋ ਰਿਹਾ ਜੋ ਗੁਰਪ੍ਰੀਤ ਨਾਲ ਹੁੰਦਾ ਸੀ। ਉਹ ਬਾਹਰੋਂ ਤਾਂ ਖੁਸ਼ ਲੱਗ ਰਹੀ ਸੀ, ਪਰ ਅੰਦਰੋਂ ਉਹਨੂੰ ਗੁਰਪ੍ਰੀਤ ਹੀ ਚੇਤੇ ਆ ਰਿਹਾ ਸੀ। ਉਹਨੂੰ ਲੱਗ ਰਿਹਾ ਸੀ ਜਿਵੇਂ ਕੁਝ ਮਿਸਿੰਗ ਹੈ, ਉਹ ਅੱਗ, ਉਹ ਖਿੱਚ ਜੋ ਗੁਰਪ੍ਰੀਤ ਨਾਲ ਮਿਲਦੀ ਸੀ।
ਰਾਤ ਬੀਤੀ ਤੇ ਹਰਪ੍ਰੀਤ ਖੁਸ਼ ਹੋ ਕੇ ਸੌਂ ਗਿਆ, ਪਰ ਸੰਦੀਪ ਰਾਤ ਭਰ ਜਾਗਦੀ ਰਹੀ। ਉਹਨੂੰ ਗਿਲਟ ਨੇ ਘੇਰ ਲਿਆ। ਉਹ ਆਪਣੇ ਪਤੀ ਨਾਲ ਸੀ, ਪਰ ਉਸ ਨੂੰ ਮਜ਼ਾ ਨਹੀਂ ਆ ਰਿਹਾ ਸੀ। ਉਹ ਸੋਚ ਰਹੀ ਸੀ ਕਿ ਗੁਰਪ੍ਰੀਤ ਨੇ ਉਹਦੇ 'ਤੇ ਕੀ ਜਾਦੂ ਕਰ ਦਿੱਤਾ ਹੈ, ਜੋ ਹੁਣ ਹਰਪ੍ਰੀਤ ਨਾਲ ਵੀ ਉਹ ਖੁਸ਼ੀ ਨਹੀਂ ਮਿਲ ਰਹੀ। ਅਗਲੇ ਦਿਨ ਸਵੇਰੇ ਜਦੋਂ ਮੰਮੀ ਡੈਡੀ ਘਰੇ ਸੀ ਤੇ ਹਰਪ੍ਰੀਤ ਕੰਮ 'ਤੇ ਚਲਾ ਗਿਆ ਸੀ, ਸੰਦੀਪ ਨੇ ਗੁਰਪ੍ਰੀਤ ਨੂੰ ਮੈਸੇਜ ਕੀਤਾ। ਉਹ ਛੁਪ ਕੇ ਮਿਲੇ, ਘਰ ਦੇ ਨੇੜੇ ਵਾਲੇ ਇੱਕ ਪਾਰਕ ਵਿੱਚ, ਜਿੱਥੇ ਬਰਫ਼ ਨਾਲ ਢੱਕੇ ਬੈਂਚ ਤੇ ਠੰਡੀ ਹਵਾ ਵਿੱਚ ਘੁੰਮਣ ਵਾਲੇ ਲੋਕ ਘੱਟ ਸੀ। ਗੁਰਪ੍ਰੀਤ ਨੇ ਉਹਨੂੰ ਵੇਖ ਕੇ ਮੁਸਕਰਾ ਦਿੱਤਾ, ਪਰ ਸੰਦੀਪ ਦੇ ਚਿਹਰੇ 'ਤੇ ਉਲਝਣ ਸੀ। ਉਹ ਬੈਂਚ 'ਤੇ ਬੈਠ ਗਏ, ਹੱਥ ਵਿੱਚ ਗਰਮ ਕੌਫੀ ਦੇ ਕੱਪ ਫੜ ਕੇ। ਗੁਰਪ੍ਰੀਤ ਨੇ ਪੁੱਛਿਆ, "ਕੀ ਹੋਇਆ ਜਾਨ, ਤੂੰ ਠੀਕ ਤਾਂ ਹੈ ਨਾ?" ਸੰਦੀਪ ਨੇ ਡੂੰਘਾ ਸਾਹ ਲਿਆ ਤੇ ਕਿਹਾ, "ਗੁਰਪ੍ਰੀਤ, ਕੱਲ੍ਹ ਰਾਤ ਨੂੰ ਮੈਂ ਹਰਪ੍ਰੀਤ ਨਾਲ ਸੀ ਬਿਸਤਰ 'ਤੇ, ਪਰ ਉਸ ਨਾਲ ਮੈਨੂੰ ਤੇਰੇ ਵਾਂਗ ਮਜ਼ਾ ਨਹੀਂ ਆਇਆ। ਪਤਾ ਨਹੀਂ ਤੂੰ ਮੇਰੇ 'ਤੇ ਕੀ ਜਾਦੂ ਕਰ ਦਿੱਤਾ ਹੈ। ਮੈਂ ਉੱਤੋਂ ਉੱਤੋਂ ਹੀ ਪਿਆਰ ਕਰ ਰਹੀ ਸੀ, ਪਰ ਅੰਦਰੋਂ ਕੁਝ ਨਹੀਂ ਮਹਿਸੂਸ ਹੋ ਰਿਹਾ ਸੀ। ਇਹ ਸਭ ਗਲਤ ਲੱਗ ਰਿਹਾ ਹੈ, ਪਰ ਤੇਰੇ ਬਿਨਾਂ ਵੀ ਨਹੀਂ ਰਹਿ ਸਕਦੀ।" ਗੁਰਪ੍ਰੀਤ ਨੇ ਉਹਨੂੰ ਹੈਰਾਨੀ ਨਾਲ ਵੇਖਿਆ ਤੇ ਫਿਰ ਹੌਲੀ ਜਿਹੇ ਹੱਸ ਪਿਆ। ਕਹਿੰਦਾ, "ਸੰਦੀਪ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦਾ ਆਂ, ਪਰ ਇਹ ਰਾਜ਼ ਨੂੰ ਅਸੀਂ ਗਹਿਰਾ ਰੱਖੀਏ। ਹਰਪ੍ਰੀਤ ਮੇਰਾ ਭਰਾ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਉਹਨੂੰ ਦੁੱਖ ਹੋਵੇ। ਪਰ ਤੂੰ ਜੋ ਕਹਿ ਰਹੀ ਐਂ, ਇਹ ਸਾਡੇ ਵਿਚਕਾਰ ਦੀ ਖਿੱਚ ਹੈ। ਚੱਲ ਅੱਜ ਥੋੜ੍ਹਾ ਘੁੰਮ ਆਈਏ।" ਉਹ ਦੋਵੇਂ ਪਾਰਕ ਵਿੱਚ ਟਹਿਲੇ, ਬਰਫ਼ ਵਿੱਚ ਪੈਰਾਂ ਦੇ ਨਿਸ਼ਾਨ ਬਣਾਉਂਦੇ ਹੋਏ। ਸੰਦੀਪ ਨੂੰ ਉਸ ਨਾਲ ਰਹਿ ਕੇ ਖੁਸ਼ੀ ਮਿਲ ਰਹੀ ਸੀ, ਪਰ ਗਿਲਟ ਵੀ ਵੱਧ ਰਿਹਾ ਸੀ। ਉਹ ਸੋਚ ਰਹੀ ਸੀ ਕਿ ਇਹ ਰਾਜ਼ ਕਿੰਨਾ ਚਿਰ ਚੱਲੇਗਾ। ਘਰ ਵਾਪਸ ਆ ਕੇ ਉਹ ਹਰਪ੍ਰੀਤ ਨਾਲ ਨਾਰਮਲ ਵਿਵਹਾਰ ਕਰ ਰਹੀ, ਪਰ ਅੰਦਰੋਂ ਉਹ ਟੁੱਟ ਰਹੀ ਸੀ। ਦੁੱਖ ਅਤੇ ਦਰਦ ਨੇ ਉਹਨੂੰ ਘੇਰ ਲਿਆ ਸੀ। ਫੈਮਿਲੀ ਵਿੱਚ ਅਜੇ ਵੀ ਸਭ ਨਾਰਮਲ ਲੱਗ ਰਿਹਾ ਸੀ, ਪਰ ਸੰਦੀਪ ਦੇ ਅੰਦਰ ਡਰਾਮਾ ਵੱਧ ਰਿਹਾ ਸੀ। ਉਹ ਜਾਣਦੀ ਸੀ ਕਿ ਇੱਕ ਦਿਨ ਇਹ ਰਾਜ਼ ਖੁੱਲ੍ਹੇਗਾ, ਪਰ ਅਜੇ ਉਹ ਇਸ ਨੂੰ ਛੁਪਾਈ ਰੱਖਣਾ ਚਾਹੁੰਦੀ ਸੀ। ਪਰ ਇਹ ਸਭ ਨੈਚੁਰਲ ਤਰੀਕੇ ਨਾਲ ਚੱਲ ਰਿਹਾ ਸੀ, ਜਿਵੇਂ ਜ਼ਿੰਦਗੀ ਵਿੱਚ ਅਜਿਹੇ ਰਾਜ਼ ਲੋਕ ਛੁਪਾਉਂਦੇ ਹਨ, ਬਿਨਾਂ ਕਿਸੇ ਨੂੰ ਪਤਾ ਲੱਗੇ। ਸੰਦੀਪ ਨੂੰ ਲੱਗ ਰਿਹਾ ਸੀ ਜਿਵੇਂ ਉਹ ਦੋ ਜ਼ਿੰਦਗੀਆਂ ਜੀ ਰਹੀ ਹੋਵੇ, ਇੱਕ ਘਰ ਵਿੱਚ ਹਰਪ੍ਰੀਤ ਨਾਲ ਤੇ ਦੂਜੀ ਗੁਰਪ੍ਰੀਤ ਨਾਲ ਛੁਪੇ ਹੋਏ ਪਲਾਂ ਵਿੱਚ। ਖੁਸ਼ੀ ਅਤੇ ਦੁੱਖ ਦਾ ਮਿਸ਼ਰਣ ਉਹਨੂੰ ਅੰਦਰੋਂ ਖਾਈ ਜਾ ਰਿਹਾ ਸੀ। ਟੋਰਾਂਟੋ ਦੀਆਂ ਸੜਕਾਂ ਹੁਣ ਆਪਣੇ ਪੂਰੇ ਜ਼ੋਰ 'ਤੇ। ਬਾਹਰ ਹਨੇਰੀ, ਠੰਢ ਤੇ ਬਰਫ਼ ਦੇ ਝੱਖੜ ਨੇ ਸੜਕਾਂ ਨੂੰ ਚਿੱਟਾ ਕਰ ਰੱਖਿਆ ਸੀ, ਪਰ ਸੰਦੀਪ ਦੇ ਅੰਦਰ ਵੀ ਇੱਕ ਠੰਢ ਵੱਧ ਰਹੀ ਸੀ। ਇੱਕ ਅਜਿਹੀ ਠੰਢ ਜੋ ਹੱਡੀਆਂ ਨੂੰ ਨਹੀਂ, ਸਗੋਂ ਰੂਹ ਨੂੰ ਵਿੰਨ੍ਹ ਰਹੀ ਸੀ। ਉਹ ਰਾਤਾਂ ਜਦੋਂ ਘਰ 'ਚ ਸਾਰੇ ਸੌਂ ਜਾਂਦੇ, ਉਹ ਬੈੱਡ 'ਤੇ ਲੇਟ ਕੇ ਛੱਤ ਵੱਲ ਵੇਖਦੀ ਰਹਿੰਦੀ। ਅੱਖਾਂ ਵਿੱਚ ਅੱਥਰੂ ਨਹੀਂ ਆਉਂਦੇ ਸਨ, ਪਰ ਦਿਲ ਵਿੱਚ ਇੱਕ ਭਾਰੀ ਭਾਰ ਬੈਠ ਗਿਆ ਸੀ। ਹਰਪ੍ਰੀਤ ਨੂੰ ਧੋਖਾ ਦੇਣਾ ਹੁਣ ਉਹਨੂੰ ਬਹੁਤ ਭਾਰਾ ਲੱਗ ਰਿਹਾ ਸੀ। ਉਹ ਜਦੋਂ ਸਵੇਰੇ ਉੱਠ ਕੇ ਉਹਨੂੰ ਚਾਹ ਬਣਾ ਕੇ ਦਿੰਦੀ, ਉਹਦੀਆਂ ਅੱਖਾਂ ਵਿੱਚ ਪਿਆਰ ਵੇਖ ਕੇ ਉਹਦਾ ਦਿਲ ਚੀਰ ਜਾਂਦਾ। ਉਹ ਸੋਚਦੀ, ਇਹ ਮੇਰਾ ਪਤੀ ਹੈ, ਮੈਂ ਇਹਦੇ ਨਾਲ ਵਿਆਹ ਕੀਤਾ, ਇਹਦੇ ਲਈ ਸਭ ਕੁਝ ਛੱਡ ਕੇ ਆਈ ਹਾਂ, ਤੇ ਮੈਂ ਇਹਨੂੰ ਕੀ ਦੇ ਰਹੀ ਹਾਂ? ਧੋਖਾ।
ਉਹਨੇ ਦਿਲ 'ਤੇ ਪੱਥਰ ਰੱਖ ਲਿਆ ਸੀ। ਇੱਕ ਰਾਤ ਜਦੋਂ ਗੁਰਪ੍ਰੀਤ ਨੇ ਫਿਰ ਮੈਸੇਜ ਕੀਤਾ ਕਿ ਕੱਲ੍ਹ ਮਿਲੀਏ, ਥੋੜ੍ਹਾ ਟਾਈਮ ਹੈਗਾ ਏ, ਸੰਦੀਪ ਨੇ ਜਵਾਬ ਨਹੀਂ ਦਿੱਤਾ। ਉਹਨੇ ਫ਼ੋਨ ਸਾਇਲੈਂਟ ਕਰਕੇ ਬੈੱਡ 'ਤੇ ਰੱਖ ਦਿੱਤਾ ਤੇ ਰੋਂਦੀ ਰਹੀ। ਉਹ ਨਹੀਂ ਚਾਹੁੰਦੀ ਸੀ ਕਿ ਇਹ ਸਬੰਧ ਚੱਲੇ, ਉਹ ਚਾਹੁੰਦੀ ਸੀ ਕਿ ਸਭ ਖ਼ਤਮ ਹੋ ਜਾਵੇ। ਪਰ ਗੁਰਪ੍ਰੀਤ ਨੂੰ ਇਹ ਸਮਝ ਨਹੀਂ ਆ ਰਿਹਾ ਸੀ। ਉਹ ਫਿਰ ਵੀ ਆਉਂਦਾ ਰਹਿੰਦਾ, ਕਈ ਵਾਰ ਘਰ ਦੇ ਨੇੜੇ ਖੜ੍ਹਾ ਹੋ ਜਾਂਦਾ, ਕਈ ਵਾਰ ਮੈਸੇਜ ਕਰਦਾ ਕਿ ਕੀ ਹੋ ਗਿਆ ਜਾਨ, ਤੂੰ ਚੁੱਪ ਕਿਉਂ ਐ? ਸੰਦੀਪ ਨੂੰ ਡਰ ਲੱਗਦਾ ਸੀ ਪਰਿਵਾਰ ਤੋਂ ਕਿ ਜੇ ਮਾਂ-ਪਿਓ ਨੂੰ ਪਤਾ ਲੱਗ ਗਿਆ ਤਾਂ ਕੀ ਹੋਊ। ਇੱਕ ਡਰ ਹਰਪ੍ਰੀਤ ਤੋਂ ਕਿ ਜੇ ਉਹਨੂੰ ਪਤਾ ਚੱਲ ਗਿਆ ਤਾਂ ਉਹ ਕੀ ਸੋਚੇਗਾ। ਸਭ ਤੋਂ ਵੱਡਾ ਡਰ ਰੱਬ ਤੋਂ ਸੀ। ਉਹ ਰਾਤ ਨੂੰ ਬੈਠ ਕੇ ਹੱਥ ਜੋੜ ਲੈਂਦੀ ਅਤੇ ਮਨ ਵਿੱਚ ਬੇਨਤੀ ਕਰਦੀ ਕਿ ਹੇ ਰੱਬਾ, ਮੈਨੂੰ ਮਾਫ਼ ਕਰ ਦੇ, ਮੈਂ ਗਲਤੀ ਕਰ ਬੈਠੀ, ਮੈਨੂੰ ਤਾਕਤ ਦੇ ਕਿ ਮੈਂ ਇਹਨੂੰ ਛੱਡ ਸਕਾਂ। ਇੱਕ ਦਿਨ ਗੁਰਪ੍ਰੀਤ ਨੇ ਫਿਰ ਫੋਨ ਕੀਤਾ। ਹਰਪ੍ਰੀਤ ਕੰਮ 'ਤੇ ਗਿਆ ਹੋਇਆ ਸੀ। ਸੰਦੀਪ ਨੇ ਫੋਨ ਚੁੱਕ ਲਿਆ, ਪਰ ਉਹਦੀ ਆਵਾਜ਼ ਕੰਬ ਰਹੀ ਸੀ। ਗੁਰਪ੍ਰੀਤ ਕਹਿੰਦਾ, ਸੰਦੀਪ, ਕੀ ਹੋ ਗਿਆ? ਤੂੰ ਮੈਨੂੰ ਇਗਨੋਰ ਕਰ ਰਹੀ ਐਂ, ਮੈਂ ਤੈਨੂੰ ਮਿਸ ਕਰਦਾ ਆਂ। ਸੰਦੀਪ ਨੇ ਡੂੰਘਾ ਸਾਹ ਲਿਆ ਤੇ ਬੋਲੀ, ਗੁਰਪ੍ਰੀਤ, ਬਸ ਬਹੁਤ ਹੋ ਗਿਆ। ਮੈਂ ਨਹੀਂ ਕਰ ਸਕਦੀ ਹੋਰ। ਮੈਨੂੰ ਬਹੁਤ ਦੁੱਖ ਹੋ ਰਿਹਾ ਹੈ। ਮੈਂ ਹਰਪ੍ਰੀਤ ਨੂੰ ਧੋਖਾ ਨਹੀਂ ਦੇ ਸਕਦੀ। ਉਹ ਮੇਰਾ ਪਤੀ ਹੈ। ਮੈਂ ਰੱਬ ਅੱਗੇ ਵਾਅਦਾ ਕੀਤਾ ਹੈ ਕਿ ਮੈਂ ਤੈਨੂੰ ਛੱਡ ਦਿਆਂਗੀ। ਗੁਰਪ੍ਰੀਤ ਚੁੱਪ ਹੋ ਗਿਆ ਤੇ ਫਿਰ ਬੋਲਿਆ, ਤੂੰ ਮੈਨੂੰ ਪਿਆਰ ਨਹੀਂ ਕਰਦੀ? ਉਹ ਕਹਿੰਦੀ, ਕਰਦੀ ਆਂ, ਪਰ ਇਹ ਪਿਆਰ ਨਹੀਂ, ਇਹ ਗਲਤੀ ਹੈ। ਮੈਂ ਆਪਣੇ ਆਪ ਨੂੰ ਮਾਫ਼ ਨਹੀਂ ਕਰ ਸਕਦੀ। ਤੂੰ ਸਮਝ ਨਹੀਂ ਰਿਹਾ, ਮੈਨੂੰ ਛੱਡ ਦੇ ਗੁਰਪ੍ਰੀਤ, ਪਲੀਜ਼। ਫੋਨ ਕੱਟਣ ਤੋਂ ਬਾਅਦ ਸਿਮਰਨ ਫਰਸ਼ 'ਤੇ ਬੈਠ ਗਈ। ਉਹਦੇ ਹੱਥ ਕੰਬ ਰਹੇ ਸਨ। ਉਹਨੂੰ ਲੱਗ ਰਿਹਾ ਸੀ ਜਿਵੇਂ ਉਹਨੇ ਆਪਣੇ ਦਿਲ ਦਾ ਇੱਕ ਹਿੱਸਾ ਚੀਰ ਕੇ ਸੁੱਟ ਦਿੱਤਾ ਹੈ, ਪਰ ਉਹਨੂੰ ਪਤਾ ਸੀ ਕਿ ਇਹੀ ਸਹੀ ਹੈ। ਉਹ ਰੋਈ ਨਹੀਂ, ਅੱਥਰੂ ਸੁੱਕ ਗਏ ਸਨ। ਬਸ ਇੱਕ ਭਾਰੀ ਦਰਦ ਸੀ ਜੋ ਅੰਦਰੋਂ ਖਾਈ ਜਾ ਰਿਹਾ ਸੀ। ਉਹਨੇ ਫੈਸਲਾ ਕਰ ਲਿਆ ਕਿ ਹੁਣ ਕਦੇ ਵੀ ਨਹੀਂ, ਨਾ ਗੁਰਪ੍ਰੀਤ ਨਾਲ ਮਿਲੇਗੀ, ਨਾ ਮੈਸੇਜ ਕਰੇਗੀ। ਉਹ ਆਪਣੇ ਪਤੀ ਨਾਲ ਰਹੇਗੀ, ਆਪਣੇ ਪਰਿਵਾਰ ਨਾਲ ਰਹੇਗੀ ਤੇ ਆਪਣੀ ਗਲਤੀ ਨੂੰ ਪਛਤਾਵੇ ਵਿੱਚ ਜੀਵੇਗੀ। ਕੁਝ ਦਿਨਾਂ ਬਾਅਦ ਗੁਰਪ੍ਰੀਤ ਨੇ ਆਖਰੀ ਵਾਰ ਆਣ ਕੇ ਘਰ ਦੇ ਬਾਹਰ ਖੜ੍ਹੇ ਹੋ ਕੇ ਵੇਖਿਆ। ਸੰਦੀਪ ਨੇ ਬਾਰੀ ਤੋਂ ਵੇਖਿਆ, ਪਰ ਬਾਹਰ ਨਹੀਂ ਆਈ। ਉਹਨੇ ਬਸ ਅੱਖਾਂ ਬੰਦ ਕਰ ਲਈਆਂ ਤੇ ਮਨ ਵਿੱਚ ਕਿਹਾ, ਮਾਫ਼ ਕਰ ਦੇ ਮੈਨੂੰ ਰੱਬਾ, ਮੈਂ ਵਾਪਸ ਚਲੀ ਗਈ ਆਂ। ਘਰ ਵਿੱਚ ਸਭ ਕੁਝ ਵਾਪਸ ਨਾਰਮਲ ਹੋ ਗਿਆ। ਹਰਪ੍ਰੀਤ ਨੂੰ ਕੁਝ ਨਹੀਂ ਪਤਾ ਲੱਗਾ, ਮਾਂ-ਪਿਓ ਨੂੰ ਵੀ ਨਹੀਂ। ਸੰਦੀਪ ਨੇ ਆਪਣੇ ਅੰਦਰ ਦਾ ਦਰਦ ਛੁਪਾ ਲਿਆ। ਉਹ ਹੱਸਦੀ ਰਹੀ, ਘਰ ਸੰਭਾਲਦੀ ਰਹੀ, ਪਰ ਰਾਤ ਨੂੰ ਜਦੋਂ ਸਭ ਸੌਂ ਜਾਂਦੇ, ਉਹ ਚੁੱਪਚਾਪ ਰੋਂਦੀ। ਉਹ ਪਛਤਾਵੇ ਵਿੱਚ ਜੀ ਰਹੀ ਸੀ, ਇੱਕ ਅਜਿਹੇ ਪਛਤਾਵੇ ਵਿੱਚ ਜੋ ਕਦੇ ਖ਼ਤਮ ਨਹੀਂ ਹੁੰਦਾ। ਪਰ ਉਹਨੇ ਫੈਸਲਾ ਕੀਤਾ ਸੀ ਕਿ ਇਸ ਪਛਤਾਵੇ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਵੇਗੀ, ਤਾਂ ਜੋ ਉਹ ਫਿਰ ਕਦੇ ਗਲਤੀ ਨਾ ਕਰੇ। ਤੇ ਇਸ ਤਰ੍ਹਾਂ ਉਹ ਰਾਜ਼ ਉਹਦੇ ਅੰਦਰ ਹੀ ਦਬ ਗਿਆ।
ਇੱਕ ਅਜਿਹਾ ਰਾਜ਼ ਜੋ ਸਿਰਫ ਨੂੰ ਤੇ ਰੱਬ ਨੂੰ ਪਤਾ ਸੀ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।